ایہہ ਮੰਨਾ ਭਾਜੀ ਹੁਣੀ ਘਰ ਘਰ ਗਰਾਊਂਡ ਲੈਵਲ ਤੇ ਜਾ ਕੇ ਇੰਨੀ ਸੇਵਾ ਜਿਹੜੀ ਕਰ ਰਹੇ ਆ ਤੇ ਵੀਡੀਓ ਵੇਖੀ, ਮੈਂ ਤਾਂ ਇਹਨਾਂ ਦੇ ਕੋਲ ਵਿਜ਼ਿਟ ਕੀਤਾ ਸੀਗਾ।
ਇਹਨਾਂ ਨੂੰ ਮੈਂ ਤੇ ਸਕਿੱਟਾਂ 'ਚ ਹੱਸਦੇ ਹੀ ਵੇਖਿਆ, ਪਰ ਤੇਰੇ ਨਾਲ ਇਮੋਸ਼ਨਲ ਵੇਖਿਆ ਜੀ ਇਹਨਾਂ ਨੂੰ ਮੈਂ।
ਕੋਈ ਮਦਦ ਨਹੀਂ ਹੈ ਕਿ ਆਪਣਾਪਨ ਤੋਂ ਤੈਨੂੰ ਮੈਨੂੰ ਲੱਗਾ ਕਿ ਭਰਾ ਸਾਡਾ ਜਿੰਨੀ ਕੁ ਅਸੀਂ ਉਹ ਕਰ ਸਕਦੇ ਆਂ, ਉਹ ਅਸੀਂ ਓਨਾ ਕੁ ਕਰਤਾ ਜਿਹੜਾ ਤੁਹਾਡੇ ਨਾਲ ਵਾਅਦਾ ਨਿਭਾਇਆ ਹੈ।
ਚਾਰ ਭੈਣਾਂ ਵਾ? ਵਿਆਹੀ ਇੱਕ ਆ?
ਹਾਂਜੀ, ਵਿਆਹੀ ਆ।
ਝੋਨਾ ਲਾਈ ਦਾ ਏ, ਮਟਰ ਮੁਟਰ ਤੋੜਨ ਚੱਲ ਜਾਈਦਾ ਆਲੂ ਦਾ।
ਬਹੁਤ ਮਿਹਨਤ ਕਰਨ ਵਾਲਿਆਂ ਨੂੰ ਮਾਰ ਵੱਜੀ ਐ। ਉਹ ਤੋਂ ਪਹਿਲਾਂ ਲੋਕਾਂ ਦਾ ਹੀ ਝੋਨਾ ਲਾਉਂਦੇ ਰਹੇ ਆ, ਲੋਕਾਂ ਦੀਆਂ ਹੀ ਫਸਲਾਂ ਬੀਜਦੇ ਰਹੇ ਤੇ ਐਤਕੀਂ ਠੇਕੇ ਤੇ ਲਈ, ਮੇਰੇ ਖਿਆਲ ਪਿਛਲੇ ਸਾਲ ਲਈ ਸੀ ਤੂੰ। ਤੇ 25 ਕਿੱਲੇ, ਮਤਲਬ ਬੰਦਾ ਹਰ ਸੁਪਨਾ ਲੈਂਦਾ ਹੀ ਆ ਨਾ ਜ਼ਿੰਦਗੀ 'ਚ ਵਧਣ ਦਾ, ਤੇ ਲੈ ਕੇ ਤੇ ਰੱਬ ਨੇ ਉੱਥੇ ਹੀ ਮਤਲਬ ਅਜੇ ਪਾਣੀ ਹੜ੍ਹਾਂ ਦਾ ਕਾਹਦਾ ਪਾਣੀ, ਅਜੇ ਕਿਸਮਤ ਤੇ ਹੀ ਫੇਰਿਆ ਵਾ ਹੌਲੀ ਹੌਲੀ, ਇਹ ਜਿਹੜੀ ਆਪੇ ਰੱਬ ਨੇ ਫੇਰਿਆ, ਰੱਬ ਹੀ ਠੀਕ ਕਰੂਗਾ, ਕੋਈ ਗੱਲ ਨਹੀਂ। ਆ ਵੀ ਦੁਬਾਰਾ ਜਿਹੜੀਆਂ ਲੋਕਾਂ ਦੇ ਮਨ 'ਚ ਨਾ ਹੁਣ ਖੁਸ਼ੀਆਂ ਹੌਲੀ ਹੌਲੀ ਆਉਣੀਆਂ ਸ਼ੁਰੂ ਹੋਈਆਂ, ਤੇ ਫਿਰ ਕੋਈ ਖੁਸ਼ੀ ਵਾਲੀ ਗੱਲ ਵੀ ਸੁਣਾ ਦਿਓ।
ਪਿੱਛੋਂ ਗੱਡੀ ਭਜਾਈ ਆਉਣ ਡਏ ਜਦੋਂ ਤੁਹਾਡੇ ਕੋਲ ਆਏ ਆ, ਤੇ ਨਾਲ ਮੋਟਰਸਾਈਕਲ ਲਾ ਲਿਆ ਕਿਸੇ ਨੇ ਤੇ ਐਂ ਕਰੇ, ਮਤਲਬ ਆਂਹਦਾ, ਮੈਂ ਕਿਹਾ ਫੋਟੋ ਕਰਾਉਣੀ ਆਪਦੀ ਇਹਨੇ। ਹਾਂ। ਤੇ ਆਂਹਦਾ, "ਵੀਰੇ ਫੋਟੋ, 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 ਫੋਟੋ।" ਮੈਂ ਜਦੋਂ ਗੱਡੀ ਖਿਲਾਰੀ ਤੇ ਮੈਂ ਕਿਹਾ, "ਆ ਜਾ ਕਰ ਲਾ।" ਆਂਹਦਾ, "ਨਹੀਂ ਨਹੀਂ ਵੀਰ ਜੀ, ਇਹ ਤੁਸੀਂ ਸਾਡੀ ਖਿੱਚ ਦਿਓ, ਅਸੀਂ ਦੋਵਾਂ ਨੇ ਕਰਾਉਣੀ ਹੈ।"
ਦੋਸਤੋ, ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ ਭਾਜੀ Deedar Gill ਹੋਣਾਂ ਦਾ। ਜਦੋਂ ਪਾਣੀ ਬਹੁਤ ਚੜ੍ਹਿਆ ਸੀਗਾ ਤੇ ਸਾਡੇ ਕੋਲ ਇੱਥੇ ਮਤਲਬ ਸੇਵਾ ਲੈਣ ਲਈ ਆਏ ਸੀਗੇ ਔਰ ਆਪਣੀ ਜ਼ਿੰਮੇਵਾਰੀ ਪੰਜਾਬ ਦੇ ਪ੍ਰਤੀ, ਇਲਾਕੇ ਦੇ ਪ੍ਰਤੀ ਸਮਝਦੇ ਹੋਏ ਜਿੱਥੇ ਜਿੱਥੇ ਨੁਕਸਾਨ ਹੋਇਆ ਸੀ, ਸਾਡੇ ਨਾਲ ਇਹਨਾਂ ਨੇ ਜਾਇਜ਼ਾ ਲਿਆ ਸੀਗਾ। ਤੇ ਇਹ ਵੀਰ ਨਿੰਦਰ ਆ, ਇਹਦਾ ਪਿੰਡ ਏ ਡੱਲਾ, ਇਹਨੇ ਪੈਲੀ ਘਣੀਏ ਕੁ ਲਈ ਆ ਤੂੰ?
ਹਾਂਜੀ, ਘਣੀਆਂ ਕੁ।
25 ਕਿੱਲੇ ਵਿਚਾਰੇ ਨੇ ਉੱਥੇ ਠੇਕੇ ਤੇ ਪੈਲੀ ਲਈ ਸੀ ਕਿਸੇ ਕੋਲੋਂ, ਨੌ ਇਹਦੇ ਡੰਗਰ ਸੀ ਤੇ ਨੌ ਦੇ ਨੌ ਹੀ ਰੁੜ੍ਹ ਗਏ ਆ। ਔਰ ਉਹ ਚੋਂ ਦੱਸਦਾ ਵੀ ਪੰਜ ਅਜੇ ਦਿਖਦੇ ਆ ਉੱਥੇ। ਮਤਲਬ ਮੈਂ ਅੱਗੇ ਲੋਕਾਂ ਨੂੰ ਕਹਿਣਾ ਹਾਂ ਵੀ ਡੰਗਰ ਵਿੱਚ ਮਰੇ ਬੜੇ ਨੇ, ਪੰਛੀ, ਜਾਨਵਰ ਹੋਰ ਬੜੇ ਮਰੇ ਨੇ। ਉਸ ਏਰੀਏ 'ਚ ਜਾਓ ਭਾਜੀ, ਅਸੀਂ ਪਰਸੋਂ ਹੋ ਕੇ ਆਏ ਤੇ ਬੋ ਬਹੁਤ ਆਉਂਦੀ ਸੀ। ਅੱਗੇ ਤੇ ਪਾਣੀ ਜਿਹੜਾ ਉਹ ਨਿੱਤਰ ਕੇ ਆਇਆ ਵਾ, ਪਰ ਪਿੱਛੇ ਜਿਹੜੀ ਉਹ ਬਹੁਤ ਜ਼ਿਆਦਾ ਬੋ ਸੀਗੀ। ਔਰ ਭਾਜੀ Deedar Gill ਨੇ ਕਹਿ ਤਾ ਸੀਗਾ ਕਿ ਇੱਕ ਜਿਹੜੀ ਇਹਨੂੰ ਮੱਝ ਆ ਬਹੁਤ ਮਤਲਬ ਚੰਗੀ, ਉਹ ਕੋਈ ਖਾਨਾ ਪੂਰਤੀ ਵੀ ਨਹੀਂ ਕਰਕੇ ਤੇਰੇ ਸਾਹਮਣੇ। ਮੱਝ ਚੰਗੀ ਆ ਕਿ ਨਹੀਂ ਤੇਰੀ?
ਹਾਂਜੀ, ਬਹੁਤ ਵਧੀਆ ਜੀ।
ਬਹੁਤ ਵਧੀਆ ਕਿ ਵਧੀਆ ਵਾ?
ਬਹੁਤ ਹੀ ਵਧੀਆ ਜੀ।
ਬਹੁਤ ਵਧੀਆ ਨਾ? ਉਹ ਇਹਦੇ ਲਈ ਮੱਝ ਅੱਜ ਲੈ ਕੇ ਆਏ ਤੇ ਉਹ ਸੇਵਾ ਜਿਹੜੀ ਅਸੀਂ ਨਿਭਾਉਣ ਆਏ ਆ। ਔਰ ਮੈਂ ਬਾਰ-ਬਾਰ ਰੋਜ਼ ਇੱਕ ਗੱਲ ਦੁਹਰਾਉਣਾ ਵਾਂ, ਸ਼ਾਇਦ ਕਿਸੇ ਨੂੰ ਬੁਰੀ ਵੀ ਲੱਗੇ, ਕਿ ਮੈਂ ਲੋਕਾਂ ਨੂੰ ਕਿਹਾ ਸੀਗਾ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਨਾ, ਉਹ ਜਦੋਂ ਪਾਣੀ ਲੱਥ ਜਾਣਾ ਵਾ ਉਦੋਂ ਪਤਾ ਲੱਗਣੀਆਂ ਨੇ, ਪਿੰਡ-ਪਿੰਡ ਜਾ ਕੇ ਹਾਲਾਤ ਕੀ ਬਣੇ ਨੇ। ਔਰ ਤੁਸੀਂ ਹੌਲੀ-ਹੌਲੀ ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਘਟ ਗਿਆ, ਪਾਣੀ ਦੇ ਨਾਲ-ਨਾਲ ਟ੍ਰੈਂਡ ਵੀ ਥੱਲੇ ਆ ਗਿਆ। ਪਰ ਉਹਦੇ ਨਾਲ ਇਹ ਤਾਂ ਨਹੀਂ ਵੀ ਟ੍ਰੈਂਡ ਘਟਣ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਘਟ ਗਈਆਂ ਵਾ। ਫਿਰ ਵੀ ਇੱਕ ਛੋਟਾ ਜਿਹਾ ਜਿਹੜਾ ਵਾਅਦਾ ਕੀਤਾ ਸੀਗਾ, ਉਹ ਇਹਨੂੰ ਭਾਜੀ ਅੱਜ ਆਪਣੀ ਉਹ ਜਿਹੜੀ ਭੇਂਟ ਆ, ਸਹਾਇਤਾ ਵਾ, ਅਸੀਂ ਇਹਨੂੰ ਦਾਨ ਨਹੀਂ ਕਹਿੰਦੇ, ਇੱਕ ਦੂਜੇ ਦਾ ਸਾਥ ਆ ਜਿਹੜਾ ਉਹ ਨਾਲ ਦੇਣ ਆਏ ਆ। ਮੱਝ ਅੱਜ ਇਹਨੂੰ ਇੱਕ ਦੇ ਦਿੱਤੀ ਆ। ਔਰ ਇਹਨੂੰ ਇੱਕ ਗੱਲ ਇਹ ਵੀ ਕਹੀ ਆ ਵੀ ਭਾਈ جیہڑا ਗੁਰਸਿੱਖ ਬੰਦਾ ਸੀ ਤੇ ਵੈਸੇ ਹੀ ਉਹਦੇ ਉੱਤੇ ਅੱਖਾਂ ਮੀਟ ਕੇ ਯਕੀਨ ਕਰ ਲੈਂਦੇ ਆ। ਤੂੰ ਆਪਦਾ ਦਰਦ ਰੋਇਆ ਸੀਗਾ ਤੇ ਅਸੀਂ ਤੇਰਾ ਕੋਈ ਮਤਲਬ ਵੈਰੀਫਾਈ ਵੀ ਨਹੀਂ ਕੀਤਾ ਤੇ ਤੈਨੂੰ ਮੱਝ ਦੇ ਦਿੱਤੀ ਆ। ਔਰ ਭਾਈ ਨੇ ਦੱਸਿਆ ਸੀ ਵੀ ਬਿਲਕੁਲ ਇਹਨੇ ਸੱਚ ਬੋਲਿਆ ਵਾ। ਤੇ ਜੇ ਤੇਰੀ 25 ਕਿੱਲੇ ਪੈਲੀ ਠੇਕੇ ਤੇ ਵੀ ਤੂੰ ਲਈ ਆ, ਤੇਰੀ ਬਿਜਾਈ ਦਾ ਇੰਤਜ਼ਾਮ ਵੀ ਜਿਹੜਾ ਉਹ ਅਸੀਂ ਚੁੱਕਦੇ ਆ, ਉੱਤੇ ਲੱਖ ਕੁ ਰੁਪਈਏ ਦਾ ਜਿਹੜਾ ਖਰਚਾ ਆਉਣਾ ਵਾ, ਡੀਜ਼ਲ ਆ, ਡਾਇਆ ਵਾ, ਬੀ ਆ, ਜਿੱਦਣ ਤੂੰ ਬੀਜਣੀ ਉਹ ਪੱਧਰੀ ਕਰਕੇ, ਜੇ ਉਹਨੂੰ ਪੱਧਰੀ ਵੀ ਕਰਾਉਣੀ ਹੋਈ ਤੇ ਅਸੀਂ ਕਿਸੇ ਨਾ ਕਿਸੇ ਨੂੰ ਬੇਨਤੀ ਕਰ ਲਾਂਗੇ। ਦੁਨੀਆ ਇਹਨਾਂ ਦੀ ਵੀ ਬੜੀ ਫੈਨ ਆ, ਲੋਕ ਪੁੱਛਦੇ ਫਿਰਦੇ ਆ ਸੇਵਾ ਵੀ ਤੈਨੂੰ ਟਰੈਕਟਰ ਹੀ ਘੱਲ ਦੇਵਾਂਗੇ, ਡੀਜ਼ਲ ਇੱਥੋਂ ਪਾ ਦੇਵਾਂਗੇ। ਕਿਸੇ ਗੱਲੋਂ ਜਿੰਨਾ ਕੁ ਸਾਥ ਹੋਇਆ ਉਹ ਛੱਡਦੇ ਨਹੀਂ। ਔਰ ਇਹਦੇ ਹਾਲਾਤ ਇਹ ਆ ਵੀ ਮਿਹਨਤੀ ਬੱਚਾ, ਪਹਿਲਾਂ ਕਿਸੇ ਕੋਲ ਕੰਮ ਕਰਦਾ ਸੀ ਘਣੀਏ ਪਿੰਡ ਦੇ ਵਿੱਚ, ਔਰ ਉਹਨਾਂ ਨੇ ਪੈਲੀ ਵਾਹੁਣੀ ਨਹੀਂ ਸੀ, ਉਹਨਾਂ ਠੇਕੇ ਤੇ ਦੇਣੀ ਸੀ, ਉਹ ਬਾਹਰ ਦੇਣ ਲੱਗੇ ਤੇ ਇਹਨੇ ਤਰਲਾ ਮਿੰਨਤ ਕਰਕੇ ਕਹਿ ਤਾ ਵੀ ਪੈਲੀ ਮੈਨੂੰ ਦੇ ਦਿਓ, ਫਸਲ ਦੇ ਉੱਤੇ ਆੜ੍ਹਤੀਏ ਕੋਲੋਂ ਹੀ ਪੈਸੇ ਚੁੱਕ ਲਿਆ ਕਰਿਓ। ਇਹੋ ਹੀ ਆ। ਦੋ ਇਹ ਭਰਾ, ਇੱਕ ਭਰਾ ਇਹਦਾ 10ਵੀਂ ਚ ਪੜ੍ਹਦਾ, ਇੱਥੇ ਹੀ ਖੜ੍ਹਾ ਕਿਤੇ, ਔਰ ਚਾਰ ਇਹਦੀਆਂ ਭੈਣਾਂ ਨੇ, ਇੱਕ ਵਿਆਹੀ ਆ, ਤਿੰਨ ਵਿਆਹੁਣ ਵਾਲੀਆਂ, ਏਦਾਂ ਹੀ ਆ ਨਾ? ਔਰ ਇਹ ਮਤਲਬ ਇਹੋ ਜਿਹੇ ਹਾਲਾਤ ਨੇ, ਅਸੀਂ ਛੋਟਾ ਛੋਟਾ ਸਾਥ ਜਿਹੜਾ ਦੇ ਰਹੇ ਹਾਂ ਵੀ ਬੰਦਿਆਂ ਦੀ ਜ਼ਿੰਦਗੀ ਲੀਹ ਦੇ ਉੱਤੇ ਆ ਜੇ। ਪੈਲੀ ਸਾਰੀ ਖਰਾਬ ਹੋ ਗਈ, ਹੁਣ ਡੰਗਰ ਵੀ ਸਾਰੇ ਮਰ ਗਏ ਸੀਗੇ ਤੇ ਘਰ ਮੇਰੇ ਖਿਆਲ ਵੀ ਹੁਣ ਇੱਕ ਮੱਝ ਤੈਨੂੰ ਦਿੱਤੀ ਅਜੇ ਤੇ ਘਰ ਦਾ ਹੀ ਗੁਜ਼ਾਰਾ ਹੋਊਗਾ, ਜਿੱਡਾ ਮਤਲਬ ਤੁਹਾਡਾ ਟੱਬਰ ਆ ਦੁੱਧ ਦੱਧ ਪੀਣ ਦਾ। ਪੈਲੀ ਤੇਰੀ ਬੀਜਣ ਦੇ ਵਿੱਚ ਵੀ ਸਹਾਇਤਾ ਕਰਾਂਗੇ। ਔਰ ਮੈਂ ਫੇਰ ਸਾਰੀ ਦੁਨੀਆ ਨੂੰ ਅਪੀਲ ਕਰਨੀ ਚਾਹੁੰਦਾ ਕਿ ਬਹੁਤ ਲੋਕਾਂ ਨੇ ਸਾਨੂੰ ਆਪਦਾ ਸਾਥ ਦਿੱਤਾ, ਬਹੁਤ ਲੋਕਾਂ ਦੇ ਮੈਸੇਜ ਆਏ ਕਿ ਅਸੀਂ ਪੰਜਾਬ ਦੀ ਇੱਥੇ ਸਹਾਇਤਾ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਾਂ, ਹੜ੍ਹਾਂ ਦੇ ਵਿੱਚ ਜੋ ਸਾਡਾ ਸਾਥ ਆ, ਅਸੀਂ ਕਿਸੇ ਕੋਲੋਂ ਪੈਸਾ ਨਹੀਂ ਲਿਆ। ਮੈਂ ਇੱਕ ਸਪਸ਼ਟ ਕਰਨਾ ਚਾਹੁੰਦਾ, ਸਾਡੇ ਨਾਂ ਤੇ ਕਿਸੇ ਨੂੰ ਪੈਸੇ ਨਾ ਦਿੱਤੇ ਜਾਣ, ਨਾ ਕੋਈ ਸਾਡਾ ਪੇਜ ਆ, ਨਾ ਕੋਈ ਸਾਡਾ ਸਕੈਨਰ ਆ। ਅਸੀਂ ਇਸ ਤਰ੍ਹਾਂ ਹੀ ਕਰਦੇ ਆ ਵੀ ਜੇ ਸੇਵਾ ਲੈਣੀ ਆ ਤੇ ਤੁਹਾਨੂੰ ਆਪ ਇੱਥੇ ਸੰਗਤ 'ਚ ਹਾਜ਼ਰ ਹੋਣਾ ਪਊਗਾ, ਨਾਲੇ ਅਸੀਂ ਤੁਹਾਡੇ ਦਰਸ਼ਨ ਕਰਾਂਗੇ, ਨਾਲੇ ਤੁਹਾਡੇ ਕੋਲੋਂ ਸੇਵਾ ਦਵਾਵਾਂਗੇ। ਇਹ ਸ਼ੁਰੂ ਤੋਂ ਹੀ ਇੱਕ ਅਸੂਲ ਬਣਾਇਆ ਵਾ। ਔਰ ਪਿੰਡ ਪਿੰਡ ਜਾ ਕੇ ਅਸੀਂ, ਇਕੱਲਾ ਇਹ ਨਹੀਂਗਾ, ਹੋਰ ਲੋੜਵੰਦ ਪਰਿਵਾਰਾਂ ਦੀਆਂ ਲਿਸਟਾਂ ਬਣਾਈਆਂ, ਜਿਸ ਤਰ੍ਹਾਂ ਕੱਲ੍ਹ ਲੱਖੂਕੇ ਗਏ ਸੀਗੇ, ਲੱਖੂਵਾਲ ਗਏ ਸੀ। ਕੱਲ੍ਹ ਅਸੀਂ ਦੋ ਤਿੰਨ ਪਿੰਡ ਜਿਹੜੇ ਘੋਨੇਵਾਲ ਦੇ ਲਾਗੇ ਆ, ਪੰਜ ਗਰਾਈਂ, ਹੋਰ ਉੱਥੇ ਤਿੰਨ ਚਾਰ ਪਿੰਡ ਅੱਜ ਕਿਸੇ ਨੇ ਮੈਨੂੰ ਲਿਖਾਏ ਆ, ਸਵੇਰੇ ਅਸੀਂ ਉੱਥੇ ਜਾਵਾਂਗੇ। ਸਾਡੇ ਕੋਲ 300-400 ਕਿੱਲਾ ਪੈਲੀ ਦਾ ਜਿਹੜਾ ਉਹ ਬੀਜ ਦਾ, ਉਹਦੀ ਬਿਜਾਈ ਦਾ ਜਿਹੜਾ ਬੰਦੋਬਸਤ ਸਾਡੇ ਭਰਾਵਾਂ ਨੇ ਸੇਵਾ ਲਈ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਤੁਹਾਡੇ ਹੱਥੀਂ ਕਰਾਉਣੀ ਆ ਸੇਵਾ, ਆਪਦੇ ਪਰਿਵਾਰ ਦਾ ਕੋਈ ਜੀਅ ਭੇਜਿਓ ਔਰ ਉਹਦੇ ਹੱਥੀਂ ਜਿਹੜੀ ਉਹ ਸੇਵਾ ਕਰਾਈ ਜਾਊਗੀ ਤੇ ਤੁਹਾਡੇ ਕੋਲੋਂ ਸੇਵਾ ਲਈ ਜਾਊਗੀ। ਅਸੀਂ ਅਜੇ ਤੱਕ ਇਹ ਮੁਹਿੰਮ ਛੱਡੀ ਨਹੀਂ, ਇਹਦੇ ਵਿੱਚ ਅਸੀਂ ਯੋਗਦਾਨ ਪਾਉਂਦੇ ਰਹੇ ਆ ਤੇ ਪਾਉਂਦੇ ਰਵਾਂਗੇ। ਔਰ ਜਿੰਨੀ ਕੁ ਡਿਊਟੀ ਗੁਰੂ ਮਹਾਰਾਜ ਨੇ ਲਿਖੀ ਆ ਵੀਰਾਂ ਭਰਾਵਾਂ ਦੇ ਸਿਰ ਤੇ, ਅੱਜ ਭਾਈ ਦੀਦਾਰ ਆਏ, ਮੈਂ ਫਿਰ ਕਹਿੰਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਆ। ਕੀ ਪਤਾ ਇਹਨੂੰ ਕਿੰਨਾ ਕੁ ਆਸਰਾ ਮਿਲਿਆ ਤੁਹਾਡੇ ਆਉਣ ਨਾਲ। ਔਰ ਹੋਰ ਜਿਹੜੀ ਤੁਸੀਂ ਮਦਦ ਦੀ ਅਪੀਲ ਕੀਤੀ ਆ, ਅਸੀਂ ਇਹਦੇ ਪਿੰਡ ਵੀ ਜਾ ਕੇ, ਜਿੱਥੇ ਇਹਦੀ ਪੈਲੀ, ਉੱਥੇ ਕੱਲ੍ਹ ਜਾਂ ਪਰਸੋਂ ਵੇਖਾਂਗੇ ਜਾ ਕੇ, ਉਹ ਮੇਰੇ ਖਿਆਲ ਪਿੰਡ ਲਾਗੇ ਹੀ ਨੇ ਜਿੱਥੇ ਅਸੀਂ ਜਾਣਾ ਵਾ। ਔਰ ਕੋਸ਼ਿਸ਼ ਕਰਾਂਗੇ ਕਿ ਜਿੰਨੀ ਕੁ ਸਾਡੇ ਕੋਲ ਡਿਊਟੀ ਨਿਭਾਈ ਜਾਂਦੀ ਆ। ਇੱਕ ਗੱਲ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵੀ ਜਿੰਨੀ ਸੇਵਾ ਹੁਣ ਤੱਕ ਨਿਭਾਈ ਆ, ਉਹ ਪਾਰਦਰਸ਼ਤਾ ਨਾਲ ਨਿਭਾਈ ਆ। ਕਹਿਣ ਨੂੰ ਤੇ ਜੋ ਮਰਜ਼ੀ ਕਹਿ ਦਿਓ ਨਾ ਕਿ ਕਿਸੇ ਦਾ ਪੈਸਾ ਕਿਸੇ ਨੂੰ ਉਹਦੇ ਹੱਥੀਂ ਦਵਾਇਆ ਵਾ, ਇਸ ਤੋਂ ਵੱਡੀ ਸਾਡਾ ਕੋਈ ਬਾਕੀ ਸੰਸਥਾਵਾਂ ਵਾਲਾ ਹਾਲ ਨਹੀਂ ਹੈਗਾ ਵੀ ਤੁਸੀਂ ਸਮਾਨ ਮਤਲਬ ਸਾਨੂੰ ਇਕੱਠਾ ਕਰਾ ਦਿਓ, ਅਸੀਂ ਸਰਵੇ ਕਰਾਂਗੇ, ਉਸ ਤੋਂ ਬਾਅਦ ਕੋਈ ਡਿਟੇਲਾਂ ਬਣਾਈਆਂ ਜਾਣਗੀਆਂ। ਜਿਸ ਤਰ੍ਹਾਂ ਸਰਕਾਰੀ ਕੰਮਾਂ ਦੇ ਵਿੱਚ ਵੀ ਰਿਲੀਫ ਫੰਡ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਜਾਂਦੇ, ਉਸ ਤੋਂ ਬਾਅਦ 20 ਵੈਰੀਫਿਕੇਸ਼ਨਾਂ ਹੋਣਗੀਆਂ। ਇੱਥੇ ਦੇ ਬੰਦੇ ਦੇ ਹਾਲਾਤ ਸਾਹਮਣੇ ਹੀ ਦਿਸ ਪੈਂਦੇ ਆ ਵੀ ਕੀ ਉਹਦੇ ਪੱਲੇ ਆ, ਕੀ ਉਹਦਾ ਉੱਜੜ ਗਿਆ ਤੇ ਕੀ ਉਹਦਾ ਰਹਿ ਗਿਆ ਵਾ। ਮੈਂ ਲੋਕਾਂ ਨੂੰ ਵੀ ਇੱਕ ਅਪੀਲ ਕਰਦਾ, ਜਿੰਨੇ ਮਦਦ ਕਰਨੀ ਉਹ ਸਿੱਧੇ ਤੌਰ ਦੇ ਉੱਤੇ ਜਿਹੜੀ ਉਹ ਮਦਦ ਕੀਤੀ ਜਾਵੇ। ਰਾਸ਼ਨ ਜਿਹੜਾ ਵਾ ਸਾਡੇ ਕੋਲ ਬਹੁਤ ਸੀਗਾ, ਜਦੋਂ ਇਹਨੂੰ ਅਸੀਂ ਰਾਸ਼ਨ ਵੀ 2-3 ਮਹੀਨੇ ਦਾ ਦੇ ਦਿੰਨੇ ਆਂ ਜੀ, ਤੂੰ ਆਪਦਾ ਮਤਲਬ ਪੈਲੀ ਪੂਲੀ ਬੀਜ, ਉੱਧਰ ਧਿਆਨ ਦੇ, ਉਹ ਅਸੀਂ ਤੈਨੂੰ ਕੋਲੋਂ ਦੇ ਦਾਂਗੇ। ਜਿਹੜਾ ਰਾਸ਼ਨ ਸਾਡੇ ਕੋਲ ਸੰਗਤ ਦਾ ਸੀਗਾ, ਉਹ ਕੱਲ੍ਹ ਗੁਰਦੁਆਰੇ ਲੱਖੂਵਾਲ ਦੇ ਵਿੱਚ ਵੀ ਲੰਗਰ ਲੱਗਣਾ 1-2 ਦਿਨ ਤੱਕ ਸੰਗਰਾਂਦ ਤੇ, ਉੱਥੇ ਦੇ ਦਿੱਤਾ। ਅੱਜ ਇੱਕ ਬਿਰਧ ਆਸ਼ਰਮ ਹੈ ਜਿੱਥੇ ਹੈਂਡੀਕੈਪਡ ਕੋਈ ਬੱਚੇ ਰਹਿੰਦੇ ਨੇ ਵੱਲੇ ਕੁ, ਉੱਥੇ ਭੇਜਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਲੋੜਵੰਦ ਨੇ, ਨਿਰਸਵਾਰਥ ਜਿਹੜੇ ਚਲਾਉਂਦੇ ਨੇ, ਅਸੀਂ ਉਹਨਾਂ ਨੂੰ ਉਹ ਜਿਹੜਾ ਉਪਰਾਲਾ, ਕਿਉਂਕਿ ਰਾਸ਼ਨ ਦੀ ਇੱਥੇ ਬਹੁਤ ਜ਼ਿਆਦਾ ਬੇਅਦਬੀ ਤੇ ਬਹੁਤ ਜ਼ਿਆਦਾ ਵੇਸਟੇਜ ਜਿਹੜੀ ਹੋ ਰਹੀ ਸੀ। ਅੱਜ ਵੀ ਮੈਨੂੰ ਸਵੇਰੇ ਕਿਸੇ ਦਾ ਫੋਨ ਆਇਆ ਵੀ ਭਾਜੀ ਅਸੀਂ ਟਰੱਕ ਲੈ ਕੇ ਆਏ ਆਂ। ਮੈਂ ਕਿਹਾ ਨਹੀਂ, ਸਾਡੇ ਨਹੀਂ ਵੱਸ 'ਚ ਹੈਗਾ, ਸਾਡੇ ਕੋਲ ਨਹੀਂ ਸੁੱਟਿਆ ਜਾਣਾ, ਜਿੱਥੇ ਮਰਜ਼ੀ ਖਿਲਾਰ ਲਓ, ਉੱਥੇ ਲਾਈਨ ਲੱਗ ਹੀ ਜਾਣੀ ਆ, ਭਾਵੇਂ ਕਿਸੇ ਕੋਲ ਹੈਗਾ ਭਾਵੇਂ ਨਹੀਂ ਹੈਗਾ। ਤਾਂ ਸਾਡੇ ਕੋਲੋਂ ਨਾ ਤੇ ਬੇਅਦਬੀ ਤੇ ਨਾ ਬੇਕਦਰੀ ਹੋ ਸਕਦੀ ਆ ਕਿਸੇ ਦੇ ਪੈਸੇ ਦੀ। ਸੋ ਜਿੰਨੀ ਕੁ ਸੇਵਾ ਸਾਡੇ ਜਿੰਮੇ ਪ੍ਰਮਾਤਮਾ ਨੇ ਲਿਖੀ ਆ, ਨੇਕ ਨੀਤੀ ਨਾਲ ਨਿਭਾਵਾਂਗੇ। ਔਰ ਪ੍ਰਮਾਤਮਾ, ਮੈਂ ਕਹਿੰਦਾ, ਮੈਂ ਜਦੋਂ ਤੱਕ ਇਹਨਾਂ ਦੇ ਸੌਖੇ ਸਾਹ ਨਹੀਂ ਹੁੰਦੇ ਇਸ ਇਲਾਕੇ ਵਾਲਿਆਂ ਦੇ, ਜਿੱਥੇ ਜਿੱਥੇ ਹੜ੍ਹ ਆਇਆ ਵਾ, ਪ੍ਰਮਾਤਮਾ ਸਾਡੇ ਕੋਲੋਂ ਸੇਵਾ ਲੈਂਦਾ ਰਵੇ। ਧੰਨਵਾਦ।
ਤੁਸੀਂ ਉਦਣ ਡਿਊਟੀ ਲਾ ਤੀ ਵੀ ਯਾਰ ਇਹਦਾ ਮੰਨ ਲਓ ਨੁਕਸਾਨ ਹੋਇਆ ਬਾਈ ਦਾ, ਤੇ ਅਸੀਂ ਮੱਝ ਦੀ ਹਾਮੀ ਭਰਤੀ ਵੀ ਮੱਝ ਦੇ ਦਾਂਗੇ, ਜਿੱਦਣ 10 ਦਿਨ ਪਹਿਲੋਂ ਆਏ ਆ ਵਿਜ਼ਿਟ ਕਰਨ। ਸੋ ਅੱਜ ਜਦੋਂ ਮੱਝ ਲੈਣ ਗਏ ਨਾ, ਭਰਾਵਾਂ ਦੀ ਡਿਊਟੀ ਲਾਈ ਸੀਗੀ ਦੋਵਾਂ ਦੀ, ਇਹ ਛੋਟੇ ਆਪਣੇ ਭਰਾ, ਇਹਨੂੰ ਮੈਂ ਕਿਹਾ ਵੀ ਮੱਝ ਜਿਹੜੀ ਲਿਆਉਣੀ ਆ ਉਹ ਪ੍ਰੋਪਰ ਦੁੱਧ ਦਿੰਦੀ ਹੋਵੇ ਭਰਾ, ਵਧੀਆ ਮੱਝ ਦਿਓ, ਕਿਤੇ ਬਹੁਤ ਜ਼ਿਆਦਾ ਬਜ਼ੁਰਗ ਵੀ ਨਾ ਹੋਵੇ, ਵੀ ਚੰਗੀ ਹੋਵੇ ਮੱਝ, ਵੀ ਆਪਾਂ ਨੌਗਾ ਪੂਰਾ ਨਹੀਂ ਕਰਨਾ।
ਨਹੀਂ, ਚਲੋ ਤੁਹਾਡੀ
ਵੀ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀ ਸਾਡੀ ਸਾਰੀ ਟੀਮ ਇਹ ਆਪਣਾ ਰਲ ਕੇ ਅਸੀਂ ਸੇਵਾ ਕਰ ਰਹੇ ਹਾਂ, ਤੇ ਉਹ ਸਹੀ ਮੱਝ ਹੋਵੇ ਵੀ ਜੇ ਪਰਿਵਾਰ ਨੂੰ ਦੇਣੀ ਆ, ਖਾਨਾ ਪੂਰਤੀ ਨਹੀਂ ਕਰਨੀ। ਸੋ ਤਾਂ ਕਰਕੇ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ। ਤੇ ਇਹ ਬਾਕੀ ਤੁਸੀਂ ਜਿਹੜਾ ਕੰਮ ਕਰ ਰਹੇ ਜੇ, ਮੈਂ ਤੇ ਉਦਣ ਵੀ ਕਿਹਾ ਹੈਗਾ।
ਬੇਨਤੀ ਆ ਵੀ ਦੁਬਾਰਾ ਜਿਹੜੀਆਂ ਲੋਕਾਂ ਦੇ ਮਨ 'ਚ ਨਾ ਹੁਣ ਖੁਸ਼ੀਆਂ ਹੌਲੀ ਹੌਲੀ ਆਉਣੀਆਂ ਸ਼ੁਰੂ ਹੋਈਆਂ, ਇਹ ਛੋਟੀਆਂ ਛੋਟੀਆਂ ਖੁਸ਼ੀਆਂ ਹੀ ਆ ਭਾਜੀ।
ਬਿਲਕੁਲ, ਬਿਲਕੁਲ।
ਤੇ ਅੱਜ ਫਿਰ ਕੋਈ ਖੁਸ਼ੀ ਵਾਲੀ ਗੱਲ ਵੀ ਸੁਣਾ ਦਿਓ।
ਖੁਸ਼ੀ ਵਾਲੀ ਗੱਲ ਤੇ ਮਤਲਬ ਚਲੋ ਮਾਹੌਲ ਇੱਥੇ ਇਦਾਂ ਦਾ ਵਾ। ਮੈਂ ਤੇ ਅੱਗੇ ਕੀ ਨਾਂ ਦਾ ਵਾ, ਪਿੱਛੋਂ ਗੱਡੀ ਭਜਾਈ ਆਉਣ ਡਿਆ ਜਦੋਂ ਤੁਹਾਡੇ ਕੋਲ ਆਏ ਆ, ਤੇ ਨਾਲ ਮੋਟਰਸਾਈਕਲ ਲਾ ਲਿਆ ਕਿਸੇ ਨੇ ਤੇ ਐਂ ਕਰੇ, ਮਤਲਬ ਆਂਹਦਾ, ਮੈਂ ਕਿਹਾ ਫੋਟੋ ਕਰਾਉਣੀ ਆਪਦੀ ਇਹਨੇ। ਹਾਂ। ਤੇ ਆਂਹਦਾ ਵੀਰੇ ਫੋਟੋ, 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 ਫੋਟੋ। ਮੈਂ ਜਦੋਂ ਗੱਡੀ ਖਿਲਾਰੀ ਤੇ ਮੈਂ ਕਿਹਾ ਆ ਜਾ ਕਰ ਲਾ। ਆਂਹਦਾ ਨਹੀਂ ਨਹੀਂ ਵੀਰ ਜੀ, ਇਹ ਤੁਸੀਂ ਸਾਡੀ ਖਿੱਚ ਦਿਓ, ਅਸੀਂ ਦੋਵਾਂ ਨੇ ਕਰਾਉਣੀ ਆ। ਮੈਂ ਠੀਕ ਆ ਭਰਾ। ਸੋ ਚਲੋ ਅੱਜ ਇਹਦੇ ਇੱਥੇ ਫੇਰ ਗੁਰੂ ਸਾਹਿਬ ਕਿਰਪਾ ਕਰਨਗੇ ਕਿਤੇ। ਇਹਨਾਂ ਕਿਤੇ ਪ੍ਰੋਗਰਾਮ ਇਹਨਾਂ ਕਿਤੇ ਹੋਏ ਨਾ, ਜਿਹੜੇ ਏਰੀਏ ਇਸ ਤਰ੍ਹਾਂ ਦੇ ਹੋਏ ਆ ਵੀ ਜਿਹੜੇ ਪਾਣੀ ਨਾਲ ਪ੍ਰਭਾਵਿਤ ਹੋਏ ਆ, ਤੇ ਜੇ ਕਿਤੇ ਸਾਡੀ ਜ਼ਰੂਰਤ ਪਈ ਨਾ, ਜਦੋਂ ਐਂ ਖੁਸ਼ਹਾਲ ਹੋ ਗਿਆ ਮਾਹੌਲ, ਤੇ ਆਪਾਂ ਵੈਸੇ ਹੀ ਹਾਜ਼ਰੀ ਲਵਾ ਕੇ ਜਾਵਾਂਗੇ ਇੱਥੇ।
ਜੀ ਭਾਜੀ। ਅਸੀਂ ਭਾਜੀ ਪਲਾਨ ਕੀਤਾ ਵੀ ਜੋ ਦਰਦ ਪਹਿਲਾਂ ਨਜ਼ਰ ਆਉਂਦਾ ਸੀ ਨਾ, ਉਹ ਤੁਸੀਂ ਹੁਣ ਵੇਂਹਦੇ ਫੇਸਬੁੱਕ ਤੇ ਵੀ ਘਟ ਗਿਆ ਤੇ ਸੋਸ਼ਲ ਮੀਡੀਆ ਤੇ ਵੀ ਘਟ ਗਿਆ, ਹਨਾ, ਸਾਰੀ ਤੇ।
ਜੀ, ਜੀ।
ਤੇ ਕੀ ਤੁਹਾਨੂੰ ਲੱਗਦਾ ਵੀ ਲੋਕਾਂ ਦੀਆਂ ਮੁਸ਼ਕਲਾਂ ਵੀ ਘਟ ਗਈਆਂ?
ਨਹੀਂ, ਮੁਸ਼ਕਲਾਂ ਤਾਂ ਨਹੀਂ ਅਜੇ ਘਟਣੀਆਂ ਭਾਜੀ।
ਅਸੀਂ ਇੱਕ ਪ੍ਰਣ ਕੀਤਾ ਸੀਗਾ ਵੀ ਜਿੱਦਣ ਅਸੀਂ ਜਾਵਾਂਗੇ, ਜਿੱਦਣ ਤੁਹਾਡੀ ਬਿਜਾਈ ਹੋ ਜੂਗੀ ਨਾ, ਅਸੀਂ ਹੁਣ ਬਿਜਾਈ ਵਾਲੀ ਮੁਹਿੰਮ ਸ਼ੁਰੂ ਕੀਤੀ ਆ।
ਜੀ, ਜੀ।
ਜਿਹੜੇ 3-4 ਕਿੱਲਿਆਂ ਤੋਂ ਛੋਟੇ ਕਿਸਾਨ ਆ, ਉਹਨਾਂ ਜਿਹੜੀ ਠੇਕੇ ਤੇ ਲੈ ਕੇ ਪੈਲੀ ਵਾਹੀ ਆ, ਠੇਕਾ ਵੀ ਦੇਣਾ ਪੈ ਗਿਆ, ਚਲੋ ਕਈਆਂ ਨੇ ਛੱਡ ਵੀ ਦਿੱਤਾ।
ਹਾਂਜੀ। ਹਾਂਜੀ। ਜੀ, ਜੀ।
ਅਸੀਂ ਉਹਨਾਂ ਨੂੰ ਬਿਜਾਈ ਦਾ ਜੋ ਹੈਗਾ ਵਾ, ਉਹਦੇ ਵਿੱਚ ਬੀ ਆ, ਡਾਇਆ ਵਾ, ਡੀਜ਼ਲ ਆ, ਉਹਦਾ ਇੰਤਜ਼ਾਮ ਅਸੀਂ ਕਰਕੇ ਦੇਵਾਂਗੇ।
ਹਾਂਜੀ।
ਤੇ ਹੌਲੀ ਹੌਲੀ ਅਸੀਂ ਪਿੰਡ ਪਿੰਡ ਲਿਸਟਾਂ ਬਣਾਉਣ ਡਏ ਆਂ। 300 ਕਿੱਲੇ ਦਾ ਅਸੀਂ ਕਰ ਲਿਆ।
ਜੀ, ਜੀ।
ਬੰਦੋਬਸਤ ਵੀ ਜਿਹਨੇ ਜਿਹਨੇ ਸੇਵਾ ਲੈਣੀ ਸੀਗੀ।
ਜੀ, ਜੀ।
ਔਰ ਅਸੀਂ ਇਹਨਾਂ ਨਾਲ ਇੱਕ ਪ੍ਰਣ ਕੀਤਾ ਵੀ ਜਿੱਦਣ ਬੀਜੀ ਜਾਓ, ਤੁਹਾਨੂੰ ਛੁੱਟੀ ਲੈ ਕੇ ਖੁਸ਼ੀ ਨਾਲ ਜਾਵਾਂਗੇ ਤੇ ਉੱਦਣ ਤੁਹਾਡੀ ਇੱਥੇ ਸੇਵਾ ਮਤਲਬ ਲਵਾਂਗੇ ਵੀ ਭਾਜੀ ਆਓ ਇੱਥੋਂ ਇਹਨਾਂ ਕੋਲ ਛੁੱਟੀ ਲੈਣੀ ਤੇ ਆਓ ਚੱਲੀਏ ਫਿਰ।
ਜੀ, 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 ਜੀ। ਨਹੀਂ, ਇਹ ਬਹੁਤ ਵਧੀਆ ਹੈ। ਔਰ ਮੈਂ ਤੇ ਉਹ ਫਿਰੋਜ਼ਪੁਰ ਗਏ ਸੀਗੇ ਕੱਲ੍ਹ, ਤੇ ਉੱਥੇ ਵੀ ਬੇਨਤੀ, ਆਰਟਿਸਟ ਆ, ਹੋਕਾ ਹੀ ਦੇ ਸਕਦੇ ਆ ਵੀ ਇੱਥੇ ਡੀਜ਼ਲ ਦੀ ਅਜੇ ਬਹੁਤ ਵੱਡੇ ਲੈਵਲ ਤੇ ਹੁਣ ਲੋੜ ਪੈਣੀ ਆ, ਵੀ ਪਾਣੀ ਜਾਣ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਔਰ ਬਿਮਾਰੀਆਂ ਭਾਜੀ ਆਪਣਾ ਬੜੀਆਂ ਪਾਣੀ ਤੋਂ ਬਾਅਦ ਆ ਗਈਆਂ ਉਹਨਾਂ ਪਿੰਡਾਂ 'ਚ।
ਜੀ ਮੇਰੇ ਪੰਜ ਡੰਗਰ ਰੁੜ੍ਹੇ ਆ ਤੇ ਉੱਥੇ ਦਿਖਦੇ ਆ ਅਜੇ। ਅਜੇ ਕੱਢ ਨਹੀਂ ਮੈਂ ਸਕਦਾ, ਦਿਖਦੇ ਉੱਥੇ।
ਤੁਹਾਡਾ ਭਲਾ।
ਦਿਖਦੇ ਭਾਜੀ, ਉੱਥੇ ਪਾਣੀ ਆ।
ਚਲੋ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਤੇ ਇਹ ਬੇਨਤੀ ਕਰ ਸਕਦੇ ਵੀ ਜਿਹੜੇ ਇਹ ਵੀਡੀਓ ਵੇਂਹਦੇ ਆ ਵੀ ਇਹਦੇ ਵੀਰ ਦੇ ਨੌ ਡੰਗਰਾਂ ਦਾ ਨੁਕਸਾਨ ਹੋ ਗਿਆ ਸੀਗਾ। ਸੋ ਅਸੀਂ ਸੇਵਾ ਲਈ ਸੀ ਵੀ ਚੱਲ ਭਰਾਵਾ, ਤੈਨੂੰ ਚਾਹ ਪਾਣੀ ਬਣਾਉਣ ਨੂੰ ਇੱਕ ਮੱਝ ਜਿਹੜੀ ਅਸੀਂ ਲੈ ਦਾਂਗੇ, ਤੇ ਅਸੀਂ ਅੱਜ ਸੇਵਾ ਆਪਣੀ ਪੂਰੀ ਕਰਤੀ ਆ। ਤੇ ਹੋਰ ਵੀ ਜਿਹੜੇ ਵੀਡੀਓ ਵੇਖ ਰਹੇ ਆ, ਕੋਸ਼ਿਸ਼ ਕਰਿਓ ਵੀ ਭਰਾ ਦੀ ਮਦਦ ਹੋ ਸਕੇ, ਇੱਕ ਇੱਕ ਕਰਕੇ ਜਾਂ ਰਲ ਕੇ ਜਿਸ ਤਰ੍ਹਾਂ ਵੀ ਆ, ਚਲੋ ਦੋ ਚਾਰ ਡੰਗਰ ਇਹਦੇ ਜਿੱਥੋਂ ਤੱਕ ਇਹਦੇ ਕੋਲ ਪਹੁੰਚਾਏ ਜਾਂਦੇ ਆ, ਜਿੰਨੇ ਵੀ ਕੋਸ਼ਿਸ਼ ਕਰਿਓ ਵੀ ਇਹਦੀ ਸੇਵਾ, ਹੈਲਪ ਕਰ ਸਕੀਏ।
ਅਸੀਂ ਤੈਨੂੰ ਇੱਕ ਗੱਲ ਕਹੀ ਆ ਵੀ ਭਾਊ, ਜੋ ਤੂੰ ਸਾਨੂੰ ਆਪਣੀ ਵਿਥਿਆ ਸੁਣਾਵੀ।
ਜੀ, ਜੀ, ਜੀ।
ਅਸੀਂ ਤੈਨੂੰ ਇੱਕ ਮੱਝ ਭਾਈ ਹੋਣਾਂ ਲੈ ਦਿੱਤੀ ਆ।
ਜੀ, ਜੀ, ਜੀ।
25 ਕਿੱਲੇ ਤੂੰ ਫਸਲ ਬੀਜਣੀ ਆ।
ਜੀ, ਜੀ।
ਤੇ ਅਸੀਂ ਐਵਰੇਜ 4000 ਰੁਪਈਏ ਦਾ ਸਮਾਨ ਜਿਹੜਾ ਉਹ ਦੇਣਾ ਕੀਤਾ ਕਿੱਲੇ ਦੇ ਉੱਤੇ ਭਾਜੀ।
ਕਿੱਲੇ ਦੇ ਉੱਤੇ, ਜੀ।
ਸਾਨੂੰ ਕਿਸੇ ਨੇ ਦੱਸਿਆ ਵੀ 1300 ਦੀ ਡਾਇਆ ਕਿ ਬੀਜ ਆਉਂਦਾ ਤੇ 1700 ਦਾ।
ਹਾਂਜੀ।
ਇਹਨਾਂ ਚੋਂ ਇੱਕ ਚੀਜ਼ ਆਉਂਦੀ ਆ ਤੇ ਡੀਜ਼ਲ ਲੱਗਦਾ 10 ਲੀਟਰ। ਹਾਂਜੀ। ਤੇ ਅਸੀਂ ਤੇਰੇ 25 ਕਿੱਲੇ ਲੱਖ ਰੁਪਈਏ ਦਾ ਉਹ ਵੀ ਖਰਚਾ ਜਿਹੜਾ ਨਿਭਾ ਦਾਂਗੇ। ਉਧਰ ਕਰੋ ਧੰਨਵਾਦ ਭਾਈ।
ਮੰਜੀ ਦਿੰਦੇ ਨੇ।
ਭਾਈ ਸਰਦਾਰ ਦਾ ਕਰੋ ਧੰਨਵਾਦ।
ਹਾਂ ਬਾਬਾ ਜੀ, thank you. ਇਹਨਾਂ ਦਾ ਜਿਹੜੇ ਇੰਨੇ ਦਿਨਾਂ ਤੋਂ ਇੱਥੇ ਲੱਗੇ ਆ, ਇੰਨੀ ਸੇਵਾ ਕਰ ਰਹੇ ਆ।
ਆਸ ਹੋਈ ਆ?
ਹਾਂਜੀ, ਹਾਂਜੀ ਭਾਜੀ।
ਕਿੰਨੀ ਕੁ?
ਬਹੁਤ ਜ਼ਿਆਦਾ ਭਾਜੀ।
ਹੈਂ?
ਹਾਂਜੀ, ਬਹੁਤ ਜ਼ਿਆਦਾ।
ਪੈਲੀ ਵੀ ਬੀਜਾਂਗੇ ਤੇਰੀ।